Phagwara ਦਾ ਮਸ਼ਹੂਰ ਸਟੋਰ Ashu di hatti ਹੋਣ ਜਾ ਰਿਹਾ ਖਾਲੀ, ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਦੇ ਰੇਟਾਂ ਤੇ।
ਭਾਜੀ ਅੱਧੇ ਰੇਟਾਂ ਤੇ ਨਹੀਂ, ਮਿੱਟੀ ਦੇ ਭਾਅ ਦੇ ਰਹੇ ਆ, ਇੱਕ ਦੇ ਨਾਲ ਇੱਕ ਫ੍ਰੀ ਦੇ ਰਹੇ ਆ। ਭਾਈ ਪੂਰੀ ਦੁਕਾਨ ਖਾਲੀ ਕਰਨੀ ਆ। ਜਿਹੜਾ ਦੋ ਸੌ ਰੁਪਏ ਖਰੀਦ ਵਾਲਾ ਉਹ ਵੀ ਸੌ ਰੁਪਏ 'ਚ, ਤਿੰਨ ਸੌ ਰੁਪਏ ਖਰੀਦ ਵਾਲਾ ਉਹ ਵੀ ਸੌ ਰੁਪਏ 'ਚ, ਚਾਰ ਸੌ ਰੁਪਏ ਖਰੀਦ ਵਾਲਾ ਉਹ ਵੀ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਖਰੀਦ ਵਾਲਾ ਉਹ ਵੀ ਸੌ ਰੁਪਏ ਦੇ ਵਿੱਚ ਦੇ ਰਹੇ ਆ।
ਭਾਜੀ ਇਹ ਸਾਰੇ ਸਰ ਆ ਸਾਰੇ ਸੌ ਸੌ ਚ
ਜਿਹੜਾ ਮਰਜ਼ੀ ਲੈ ਲਓ, ਸੌ ਸੌ ਰੁਪਏ ਜਿਹੜਾ ਮਰਜ਼ੀ ਲੈ ਲਓ, ਲੁੱਟ ਕੇ Ashu di hatti ਵਾਲਿਆਂ ਨੂੰ।
ਸਰ
ਢਾਈ ਸੌ ਰੁਪਏ ਵਾਲਾ ਇੱਕ ਦੇ ਨਾਲ ਇੱਕ ਫ੍ਰੀ, ਇੱਕ ਦੇ ਨਾਲ ਇੱਕ ਫ੍ਰੀ।
ਸਰ ਇੱਕ ਸੌ ਪੱਚੀ ਰੁਪਏ
ਦੁਪੱਟਾ ਵੀ ਪਿਓਰ ਦੇ ਨਾਲ ਦੇਣਾ ਆਪਾਂ। ਪੰਜ ਸੌ ਵਾਲਾ ਇਹ ਵੀ ਪੰਜ ਸੌ ਦੇ ਦੋ। ਆ ਲਓ ਚਾਰ ਸੌ ਦਾ ਆ, ਇੱਕ ਨਾਲ ਇੱਕ ਇਹ ਵੀ ਫ੍ਰੀ ਦੇਵਾਂਗੇ।
ਦੇ ਵਿੱਚ ਸਾਰਾ ਇੱਕ ਇੱਕ ਫਰੀ।
ਭਾਜੀ ਸਾਰੀ ਦੁਕਾਨ ਦੇ ਵਿੱਚ ਇੱਕ ਨਾ ਇੱਕ ਫ੍ਰੀ ਆ।
ਆ ਕਿੰਨੇ ਦਾ ਮੀਟਰ?
ਭਾਜੀ ਡੇਢ ਸੌ ਰੁਪਏ ਦਾ। ਨਾ ਨਾ ਪੂਰਾ ਕੁੜਤਾ ਪਜਾਮਾ
ਤੋਲੀਆ ਜਿਹੜਾ ਬਾਜ਼ਾਰ 'ਚ ਸੱਤਰ ਦਾ ਤੁਹਾਡਾ ਰੇਟ ਹੈ, ਹੁਣ ਆਪਾਂ ਦੇਣੇ ਪੰਜਾਹ ਦੇ ਪੱਚੀ ਰੁਪਏ।
ਪੰਜਾਹ ਰੁਪਏ ਦਾ, ਦੋ ਪੱਚੀ ਰੁਪਏ ਤੋਲੀਆ। ਭਾਈ ਤੁਹਾਨੂੰ ਦੱਸੀਏ ਨਾ, ਬਾਬਾ ਸਟਾਕ ਕਲੀਅਰ ਕਰਨਾ ਬਸ ਆਪਾਂ।
ਸਰ ਗਵਾਲੀਅਰ ਦੀ ਪੈਂਟ ਸ਼ਰਟ ਹੈ ਦੋ।
ਹਾਂਜੀ ਦੋ ਸੌ ਰੁਪਏ ਦੀ, ਹਾਂ ਇੱਕ ਨਾ ਇੱਕ ਫ੍ਰੀ। ਆਹ ਸਭ ਤੋਂ ਵਧੀਆ ਕੇਸਮੈਂਟ ਦੀ ਚਾਦਰ ਆ ਬਜਾਜ ਵਾਲਿਆਂ ਦੀ, ਇਹ ਦੇਣੀ ਹੈ ਪੰਜ ਸੌ ਦੀਆਂ ਦੋ।
ਸਰ ਪਲਾਜ਼ੋ ਕਿੰਨੇ ਦਾ?
ਪੰਜ ਸੌ ਰੁਪਏ ਦਾ ਭਾਜੀ, ਇੱਕ ਨਾਲ ਇੱਕ ਵੀ ਫ੍ਰੀ ਦੇਵਾਂਗੇ ਤੁਹਾਨੂੰ। ਜਾਮ ਕੋਟਨ ਪੰਜ ਸੌ ਰੁਪਏ ਦਾ, ਪੰਜ ਸੌ ਦੇ ਦੋ।
ਇਹ ਆਪਾਂ ਦੋ ਦੇਣੇ ਹੁਣ। ਏਸੀ ਦੇ ਕੰਫਰਟਰ ਨਾਲ ਬੈੱਡ ਸ਼ੀਟ ਵੀ, ਮਤਲਬ ਹਜ਼ਾਰ ਰੁਪਏ ਦੇ ਹੁਣ, ਮਤਲਬ ਪੰਜ ਸੌ ਦੇ ਸਾਰਾ ਇਕੱਠਾ ਹੋ ਗਿਆ।
ਹਾਂਜੀ ਨਾਲ ਬੈੱਡ ਸ਼ੀਟ ਫ੍ਰੀ, ਦੋ ਮਿਲਨੇ ਆ ਦੋ। ਆ ਛੇ ਸੌ ਦਾ ਸੂਟ ਤਿੰਨ ਸੌ ਦਾ ਪੈ ਗਿਆ, ਕਿਤੋਂ ਮਿਲ ਜੂ ਤਿੰਨ ਸੌ ਚੁੰਨੀ ਨਹੀਂ ਮਿਲਣੀ ਤੁਹਾਨੂੰ ਕਿਤੇ, ਪਿਓਰ ਦੀ ਚੁੰਨੀ।
ਇੱਕ ਇੱਕ ਘਾਟਾ ਇੱਕ ਘਾਟਾ ਕਿਉਂ ਪਾ ਰਹੇ ਆ?
ਸਿਰੋਂ ਘਾਟਾ ਤਾਂ ਪਾ ਰਹੇ ਆ ਕਿ ਦੁਕਾਨ ਦਾ ਸਾਰਾ ਸਟਾਕ ਇੱਕ ਵਾਰੀ ਕਲੀਅਰ ਕਰਨਾ ਹੀ ਕਰਨਾ ਆਪਾਂ। ਭਾਜੀ ਇਹ ਸੂਟ ਦੇ ਵਿੱਚ ਮੈਨੂੰ ਹੁਣ ਪੰਦਰਾਂ ਸੌ ਘਾਟਾ ਆਇਆ, ਘਾਟਾ ਇਹਦੇ ਵਿੱਚ ਮੈਨੂੰ ਹਜ਼ਾਰ ਰੁਪਏ ਘਾਟਾ, ਹਜ਼ਾਰ ਬਾਰਾਂ ਸੌ ਚ ਵੀ ਘਾਟਾ, ਪੱਲਿਓ ਕੋਲੋਂ ਜੇਬੋਂ ਕੋਲੋਂ ਪਾਣੇ ਪਏ ਐਦਾਂ।
ਪੰਦਰਾਂ ਸੌ ਪੱਲਿਓਂ, ਫਿਰ ਕੋਲੋਂ ਕੋਲੋਂ ਕਿਉਂ ਪਾ ਰਹੇ?
ਭਾਈ ਸਟਾਕ ਕਲੀਅਰ ਕਰਨਾ ਬਸ, ਇੱਕ ਵਾਰੀ ਸਟਾਕ ਕਲੀਅਰ ਕਰਨਾ ਆਪਾਂ।
ਇਹ ਵੀ ਵਧੀਆ ਸੀ। ਕਮਾਲ ਆ ਭਾਜੀ, ਇੰਨਾ ਸਟਾਕ ਆ
ਇੱਥੇ ਤੁਹਾਨੂੰ ਆ ਲਿਆਉਣ ਨੂੰ ਮੇਰਾ ਦਿਲ ਨਹੀਂ ਕਰਦਾ ਸੀ, ਮਗਰ ਤੁਸੀਂ ਆ ਗਏ ਹੁਣ।
ਕਿਉਂ? ਇਹ ਦਿਲ ਕਿਉਂ ਨਹੀਂ ਕਰਦਾ ਸੀ?
ਭਾਜੀ ਬੁਲਬੁਲ ਦੇ ਬੱਚੇ ਪਏ, ਬੁਲਬੁਲ ਦੇ ਬੱਚੇ ਜਿਹੜੇ ਜਾ ਕੇ ਦੋ ਦੋ ਸਾਲਾਂ ਜਾ ਕੇ ਬਾਜ਼ਾਰ 'ਚ ਆਣੇ ਮਾਰਕੀਟਾਂ ਚੀਜ਼ਾਂ, ਉਹ ਵਾਲੀ ਚੀਜ਼ਾਂ ਨੂੰ ਐਡਵਾਂਸ 'ਚ ਦੇਣੀਆਂ ਆਪਾਂ।
ਘਾਟਾ ਪੈਂਦਾ ਇਸ ਕਰਕੇ
ਘਾਟਾ ਪੈਂਦਾ ਹੁਣ ਭਾਜੀ, ਤਾਂ ਨਹੀਂ ਦਿਲ ਲਿਆਉਣ ਨੂੰ ਦਿਲ ਕਰਦਾ ਤੁਹਾਨੂੰ।
ਸਾਰਾ ਕੁਝ ਇੱਥੋਂ ਵੀ ਇੱਕ ਫਰੀ।
ਭਾਜੀ ਸਾਰੀ ਦੁਕਾਨ ਦੇ ਵਿੱਚ ਇੱਕ ਵਾਰੀ ਇੱਕ ਨਾ ਇੱਕ ਫਰੀ ਦੇ ਦੇਣਾ ਆਪਾਂ। ਪੂਰੇ ਵਰਲਡ 'ਚ ਨਾ ਤੁੱਕੀ ਬਣਾ ਲੈਣੀ ਆ ਵੀ Ashu di hatti ਵਾਲਿਆਂ ਨੇ ਇੱਕ ਨਾ ਇੱਕ ਫਰੀ ਦਿੱਤਾ ਸੀ।
ਮਤਲਬ ਇਹ ਭਾਜੀ ਸਟਾਕ ਜਿਹੜਾ ਹੈਗਾ ਇਹ ਇਹੀ ਹੈ ਜਾਂ ਹੋਰ ਆਣਾ
ਸਟਾਕ ਭਾਜੀ ਮੇਰੇ ਕੋਲ ਬੇਸ਼ੁਮਾਰ ਪਿਆ, ਸਟਾਕ ਜਿਹੜਾ ਹੈਗਾ ਦੁਕਾਨ ਦੇ ਅੰਦਰ ਉਹੀ ਆ, ਇਸ ਤੋਂ ਬਾਅਦ ਨਵਾਂ ਸਟਾਕ ਨਹੀਂ ਆਣਾ।
ਇਸ ਤੋਂ ਬਾਅਦ ਨਹੀਂ?
ਆਹ ਦੁਪੱਟੇ ਦੇਣੇ ਇਦਾਂ ਦੇ ਭਾਰੇ ਭਾਰੇ, ਹਜ਼ਾਰ ਰੁਪਏ ਦਾ ਇੱਕ, ਇੱਕ ਦੇ ਨਾਲ ਇੱਕ ਫਰੀ। ਪੰਜ ਹਜ਼ਾਰ ਰੁਪਏ ਦਾ ਸੂਟ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ।
ਹੁਣ ਦੋ ਹਜ਼ਾਰ ਵਾਲੀ।
ਪੰਦਰਾਂ ਸੌ ਵਾਲੀ ਇੱਕ ਨਾਲ ਇੱਕ ਫਰੀ, ਦੋ ਹਜ਼ਾਰ ਵਾਲੀ ਇੱਕ ਨਾਲ ਇੱਕ ਫਰੀ, ਪੰਜ ਹਜ਼ਾਰ ਵਾਲੀ ਇੱਕ ਨਾਲ ਇੱਕ ਫਰੀ।
ਭਾਜੀ ਲੋਕਾਂ ਦਾ ਸਵਾਲ ਆ ਰਿਹਾ, ਸੇਲ ਤਾਂ ਨਹੀਂ ਹੈਗੀ?
ਭਾਜੀ ਸੇਲ ਹੁੰਦੀ ਘਾਟਾ ਥੋੜੀ ਪਾਉਂਦੀ ਆਪਾਂ। ਇੱਕ ਸਿਰਫ ਸਟਾਕ ਕਲੀਅਰ ਕਰਨਾ ਦੁਕਾਨ ਦਾ ਸਟਾਕ ਭਾਈ ਪੰਦਰਾਂ ਸੌ ਰੁਪਏ ਦਾ।
ਆ ਕਿੰਨੇ ਦਾ? ਦੋ।
ਹਾਂ ਦੋ ਮਿਲਨੇ ਦੋ ਹੀ ਆ।
ਕੀ ਬੋਲ ਰਹੇ ਵੇ ਤੁਹਾਨੂੰ ਪਤਾ?
ਮੈਨੂੰ ਪਤਾ ਇਹਦਾ ਪੰਜ ਹਜ਼ਾਰ ਰੁਪਏ ਮੇਰੀ ਖਰੀਦ ਆ, ਆਪਣੀ ਖਰੀਦ। ਦੁਪੱਟਾ ਚੈੱਕ ਕਰਿਓ ਪਹਿਲਾਂ, ਦੋ ਦੇਣੇ ਆ ਦੋ, ਇੰਨਾ ਘਾਟਾ ਪਾਣਾ ਹੀ ਪਾਣਾ, ਇੱਕ ਵਾਰੀ ਪਾਣਾ ਹੀ ਪਾਣਾ।
ਪੱਚੀ ਸੌ ਰੁਪਏ ਦੇ ਦੋ, ਇੰਨਾ ਘਾਟਾ?
ਪੰਤਾਲੀ ਸੌ ਦਾ ਮੇਰੇ ਆਪਣੀ ਖਰੀਦ ਆ, ਹੁਣ ਆਪਾਂ ਪੰਤਾਲੀ ਸੌ ਦੋ ਦੇ ਦੇਣੇ ਆ, ਇਹ 'ਚ ਵੀ ਘਾਟਾ।
ਇਹ ਚੋਂ ਘਾਟਾ, ਖਰੀਦ ਤੋਂ ਘਾਟਾ।